ਬੋਟੀ ਬੋਟੀ ਆ ਘਰਾਂ ਵਿੱਚ ਬਹਿ ਕੇ ਵੀਰੇ ਕਹਿਣਾ ਸੌਖਾ ਆ, ਆਰਮੀ ਚ ਕੀ ਆ ਸਾਰੀ ਉਮਰ ਦੀ ਰੋਟੀ ਆ।
ਆਹ ਦੇਖ ਲਓ ਦੋਸਤੋ, ਫੌਜੀ ਵੀਰ ਆਇਆ ਪਹਿਲੀ ਵਾਰ ਛੁੱਟੀ, ਜਿੱਥੇ ਕਿ ਦੋਸਤੋ ਪਰਿਵਾਰ ਨੂੰ ਬੇਹੱਦ ਚਾਅ ਚੜਿਆ, ਜਿੱਥੇ ਕਿ ਦੋਸਤੋ ਪਰਿਵਾਰ ਨੇ ਵੀ ਕਰ ਦਿੱਤਾ ਆ ਕੰਮ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖਦੇ ਹੋ ਕਿਵੇਂ ਆਂਢ ਗੁਆਂਢ ਇਕੱਠਾ ਹੋ ਗਿਆ, ਫੌਜੀ ਵੀਰ ਪਹਿਲੀ ਵਾਰੀ ਆਇਆ ਛੁੱਟੀ, ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਮੁੰਡਾ ਚੰਗੇ ਭਵਿੱਖ ਨੂੰ ਲੈ ਕੇ ਫੌਜ ਦੇ ਵਿੱਚ ਭਰਤੀ ਹੋਇਆ ਸੀ, ਪਰ ਫੌਜ ਦੇ ਵਿੱਚ ਟ੍ਰੇਨਿੰਗ ਹੋਈ, ਜਿੱਥੇ ਕਿ ਦੋਸਤੋ ਟ੍ਰੇਨਿੰਗ ਤੋਂ ਬਾਅਦ ਇਹ ਕਈ ਮਹੀਨਿਆਂ ਬਾਅਦ ਪਹਿਲੀ ਵਾਰ ਘਰ ਆਇਆ, ਜਿੱਥੇ ਕਿ ਦੋਸਤੋ ਪਰਿਵਾਰ ਨੇ ਬੇਹੱਦ ਸੋਹਣਾ ਸਵਾਗਤ ਕੀਤਾ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਦੇਖ ਕੇ ਹੋਰ ਨੌਜਵਾਨਾਂ ਦੇ ਵੀ ਦਿਲ ਵਿੱਚ ਹੌਸਲਾ ਪਵੇਗਾ ਕਿ ਉਹਨਾਂ ਦਾ ਵੀ ਮਨ ਕਰੇਗਾ ਕਿ ਫੌਜ ਵਿੱਚ ਭਰਤੀ ਹੋਣਾ, ਜਿੱਥੇ ਕਿ ਦੋਸਤੋ ਦੇਸ਼ ਦੇ ਜਵਾਨ ਦੇਸ਼ ਦੀ ਰਾਖੀ ਦੇ ਲਈ ਆਪਣੀ ਜਿੰਦ ਜਾਨ ਲਾ ਦਿੰਦੇ ਹਨ। ਤੇ ਉੱਥੇ ਦੋਸਤੋ ਇਸ ਵੀਰ ਦੇ ਲਈ ਵੀ ਇੱਕ ਸਲੂਟ ਤਾਂ ਬਣਦਾ ਹੈ। ਕਿ ਦੋਸਤੋ ਤੁਸੀਂ ਵੀ ਪਰ ਫੌਜ ਵਿੱਚ ਭਰਤੀ ਹੋਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।